ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਗਾਂ ਦੇਖ ਸਕਦੇ ਹੋ ਤੇ ਲੈਂਦੇ ਹਾਂ ਬਾਈ ਡਿਟੇਲ, ਕਰਦੇ ਆਪਾਂ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਕਾਲਾ ਜੀ।
ਪਿੰਡ ਜੀ?
ਪਿੰਡ ਜਗਜੀਤਪੁਰਾ ਜੀ।
ਨੰਬਰ ਦੱਸ ਦਿਓ ਜੀ।
ਚੁਰਾਨਵੇਂ ਛੇ ਸੌ ਇਕੱਤੀ ਜੀ, ਸਤਾਹਠ ਛੇ ਸੌ ਇਕੱਤੀ ਜੀ।
ਦੁਬਾਰੇ ਫਿਰ ਦੱਸ ਦਿਓ।
ਚੁਰਾਨਵੇਂ ਛੇ ਸੌ ਇਕੱਤੀ ਜੀ, ਸਤਾਹਠ ਛੇ ਸੌ ਇਕੱਤੀ ਜੀ।
ਹਾਂਜੀ, ਦੋ ਹੀ ਡਿਟੇਲ ਗੱਡੀ।
ਹਾਂਜੀ, ਦੂਜਾ ਸੂਆ ਵਹਿੜ ਆ ਜੀ।
ਠੀਕ ਹੈ ਜੀ।
ਤਾਜੀ ਸੂਈ ਵੀ ਆ ਜੀ, ਬੱਚੇ ਦੀ ਸਪੇਅਰ ਹੋ ਗਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬੋਲਾ ਹੈਗਾ ਜੀ ਇਹਦੇ ਥੱਲੇ ਦਸ ਗਿਆਰਾਂ ਕਿਲੋ, ਬਾਰਾਂ ਕਿਲੋ।
ਠੀਕ ਹੈ ਜੀ। ਤੋਰ ਕੇ ਦਿਖਾਓ ਜੀ ਮਾੜਾ ਜਿਹਾ। ਬਾਈ ਦੇਖ ਸਕਦੇ ਹੋ ਬੱਚੇ ਦੀ ਡੈਥ ਹੋ ਗਈ ਹੈ ਨਾ, ਠੀਕ ਹੈ ਨਾ, ਸਪੇਅਰ ਹੋ ਗਿਆ। ਤੇ ਰੇਟ ਰੂਟ ਭਰਾ ਕੀ ਹੈ ਇਹਦਾ?
ਰੇਟ ਕਰ ਦਿੰਦੇ ਆ ਜੀ ਕੱਲ੍ਹ ਨੂੰ।
ਬਾਈ ਦੇਖ ਸਕਦੇ ਹੋ, ਬਾਈ ਇਸ ਤੋਂ ਰੇਟ ਪੁੱਛਦੇ ਆ। ਹਾਂ, ਤੁਹਾਨੂੰ ਤੁਹਾਡੇ ਸਾਹਮਣੇ ਹੀ ਚੱਡਾ ਮੋੜ ਲਾ ਵੀਰੇ। ਮਾੜੇ ਮਾੜੇ ਤੁਹਾਡੇ ਸਾਹਮਣੇ ਸਿੰਗ ਵੀ ਹੈਗੇ ਜੀ, ਦੇਖ ਸਕਦੇ ਹੋ। ਤੇ ਬਾਕੀ ਤੁਹਾਨੂੰ ਸਾਰਾ ਕੁਝ ਦਿੰਦੇ ਜੀ। ਤੇ ਬਾਈ ਨਾਲ ਕਰ ਲਓ ਕੰਟੈਕਟ। ਹਾਂ, ਤੂੰ ਦੇਖ ਸਕਦੇ ਹੋ। ਹਾਂਜੀ ਬਾਈ, ਰੇਟ ਦੱਸ ਦਿਓ ਜੀ।
ਰੇਟ ਇਹਦਾ ਪੰਤਾਲੀ ਹਜ਼ਾਰ ਜੀ।
ਠੀਕ ਹੈ ਜੀ।
ਤੇ ਠੰਡੀ ਸੀਲ ਬਹੁਤ ਆ ਜੀ, ਦੇਖੋ।
ਠੀਕ ਹੈ। ਦੁੱਧ ਕਿੰਨਾ ਕੱਢਦੀ ਜੀ?
ਦੁੱਧ ਇਹ ਹੈਗਾ ਜੀ ਦਸ ਗਿਆਰਾਂ ਕਿਲੋ।
ਬੋਲਾ ਠੀਕ ਹੈ ਜੀ। ਬਾਈ ਦਸ ਗਿਆਰਾਂ ਕਿਲੋ ਬਾਈ ਦਾ ਬੋਲਾ ਹੈਗਾ। ਤੇ ਬਾਈ ਜੀ ਨਾਲ ਕੰਟੈਕਟ ਕਰੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਆਪਣਾ ਨੰਬਰ ਹੈਗਾ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Okay bye.